ਅੱਜ ਰਾਜਪੁਰਾ ਦੇ ਵਿੱਚ ਬੀਜੇਪੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ, ਜਦੋਂ ਟਕਸਾਲੀ ਭਾਜਪਾ ਆਗੂ ਡਾਕਟਰ ਅਜੇ ਚੌਧਰੀ, ਜਾਣੇ ਪਛਾਣੇ ਆੜ੍ਹਤੀ ਰਾਕੇਸ਼ ਕੁਕਰੇਜਾ ਰਿੰਕੂ, ਤਰੁਣ ਕਟਾਰੀਆ, ਮਨਮੋਹਨ ਸਚਦੇਵਾ, ਪ੍ਰੇਮ ਬੱਬਰ, ਡਾਕਟਰ ਸੁਨੀਲ ਚੌਧਰੀ ਸਮੇਤ ਵੱਡੀ ਗਿਣਤੀ ਦੇ ਵਿੱਚ ਆਗੂ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਇਸ ਮੌਕੇ ਤੇ ਡਾਕਟਰ ਅਜੇ ਚੌਧਰੀ ਦੇ ਸਮੇਤ ਸਾਰੇ ਆਗੂਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਉਣ ਦੇ ਲਈ ਖਾਸ ਤੌਰ ਤੇ ਉਹਨਾਂ ਦੇ ਨਿਵਾਸ ਤੇ ਹਲਕਾ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਪਹੁੰਚੇ, ਜਿਨ੍ਹਾਂ ਦੇ ਵੱਲੋਂ ਡਾਕਟਰ ਅਜੇ ਚੌਧਰੀ, ਆੜ੍ਹਤੀ ਰਾਕੇਸ਼ ਕੁਕਰੇਜਾ ਰਿੰਕੂ ਤੇ ਉਹਨਾਂ ਦੇ ਸਾਥੀਆਂ ਨੂੰ ਸਰੋਪਾ ਪਾ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇੱਥੇ ਦੱਸਣਯੋਗ ਗੱਲ ਇਹ ਹੈ ਕਿ ਡਾਕਟਰ ਅਜੇ ਚੌਧਰੀ ਸਵਰਗੀ ਸ਼੍ਰੀ ਡਾਕਟਰ ਰਾਜ ਕੁਮਾਰ ਚੌਧਰੀ ਦੇ ਸਪੁੱਤਰ ਨੇ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਟਕਸਾਲੀ ਨੇਤਾ ਸਨ ਅਤੇ ਉਹ ਇੱਕ ਵੱਡੇ ਸਮਾਜ ਸੇਵਕ ਵੀ ਸਨ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਲੋਕਾਂ ਦੀ ਸੇਵਾ ਦੇ ਵਿੱਚ ਲਗਾ ਦਿੱਤੀ ਸੀ। ਕੁਝ ਸਮਾਂ ਪਹਿਲਾਂ ਡਾਕਟਰ ਅਜੇ ਚੌਧਰੀ ਦੀ ਧਰਮ ਪਤਨੀ ਚਾਰੂ ਚੌਧਰੀ ਵੀ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀ, ਜੋ ਕਿ ਮੌਜੂਦਾ ਮਹਿਲਾ ਸ਼ਹਿਰੀ ਪ੍ਰਧਾਨ ਹੈ। ਇਸ ਮੌਕੇ ਤੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ। ਕਿਹਾ ਗਿਆ ਕਿ ਅੱਜ ਉਹਨਾਂ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਚੌਧਰੀ ਪਰਿਵਾਰ ਅਤੇ ਕੁਕਰੇਜਾ ਪਰਿਵਾਰ ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਇਆ ਤੇ ਮੈਂ ਉਹਨਾਂ ਦਾ ਸਵਾਗਤ ਕਰਦੀ ਹਾਂ। ਅੱਗੇ ਗੱਲ ਕਰਦੇ ਹੋਏ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਤੇ ਨਿਸ਼ਾਨਾ ਸਾਧਿਆ ਗਿਆ। ਕੀ ਕੁਝ ਕਿਹਾ ਗਿਆ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਚੌਧਰੀ ਪਰਿਵਾਰ ਵੱਲੋਂ ਇਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਸੈਂਕੜਾਂ ਲੋਕਾਂ ਦੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਤਾਂ ਜਦੋਂ ਪਰਿਵਾਰ ਵਿੱਚ ਕੋਈ ਆਉਂਦਾ ਹੈ ਤਾਂ ਪਰਿਵਾਰ ਵਿੱਚ ਖੁਸ਼ੀ ਵੱਖਰੀ ਹੁੰਦੀ ਹੈ। ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋਇਆ ਹੈ, ਤਾਂ ਸਾਨੂੰ ਪੂਰੀ ਖੁਸ਼ੀ ਹੈ ਕਿ ਅਸੀਂ ਹੋਰ ਮਿਲ ਜੁਲ ਕੇ, ਸਾਰੇ ਮਿਲ ਕੇ ਰਾਜਪੁਰਾ ਦੀ ਭਲਾਈ ਲਈ ਹੋਰ ਜ਼ਿਆਦਾ ਮਿਲ ਕੇ ਕੰਮ ਕਰਾਂਗੇ।
ਮੈਡਮ, ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਦੀ ਕੰਪੇਨਿੰਗ ਚੱਲ ਰਹੀ ਹੈ?
ਬਹੁਤ ਅੱਛੀ ਚੱਲ ਰਹੀ ਹੈ। ਮਤਲਬ ਅਸੀਂ ਹਰ ਪਿੰਡ 'ਚ, ਹਰ ਵਾਰਡ 'ਚ ਜਾ ਰਹੇ ਹਾਂ। ਹੁਣ ਵੀ ਸਾਡੀਆਂ 2 ਤਰੀਕ ਨੂੰ 12 ਮੀਟਿੰਗਾਂ ਹੈ ਆ ਰਾਜਪੁਰਾ ਹਲਕੇ ਦੀਆਂ। ਤਾਂ ਲੋਕਾਂ ਕੋਲੇ ਜਾਂਦੇ ਹਾਂ, ਲੋਕ ਇਹੀ ਕਹਿੰਦੇ ਆ ਵੀ ਤੁਹਾਨੂੰ ਆਉਣ ਦੀ ਤਾਂ ਲੋੜ ਹੀ ਨਹੀਂ ਹੈ, ਜਿਹੜੀ ਤੁਸੀਂ ਸਾਨੂੰ ਬਿਜਲੀ ਫ੍ਰੀ ਦੇ ਦਿੱਤੀ। ਕਿਸਾਨ ਕਹਿੰਦੇ ਆ ਸਾਨੂੰ ਤੁਸੀਂ 24 ਘੰਟੇ ਪਾਣੀ ਦੇਤਾ। ਬਹੁਤ ਸਾਰੇ ਪਿੰਡਾਂ ਵਿੱਚ ਜਾਂਦੇ ਹਾਂ, ਜਿਨ੍ਹਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ, ਉਹ ਬੜੇ ਖੁਸ਼ ਹੋ, ਕਹਿੰਦੇ ਜੀ ਤੁਸੀਂ ਕਿਉਂ ਵੋਟ ਮੰਗਣ ਆ ਰਹੇ ਹੋ, ਅਸੀਂ ਆਮ ਆਦਮੀ ਪਾਰਟੀ ਨੂੰ ਨਹੀਂ ਪਾਵਾਂਗੇ ਤਾਂ ਹੋਰ ਕਿਹਨੂੰ ਪਾਵਾਂਗੇ?
ਮੈਡਮ, ਜਿਵੇਂ ਕਿ ਅਸੀਂ ਇਸ ਕਲੋਨੀ ਦੇ ਵਿੱਚ ਕਾਫੀ ਸਮੇਂ ਪਹਿਲਾਂ ਆਏ ਹਾਂ, ਇਸ ਤੋਂ ਪਹਿਲਾਂ ਸਾਨੂੰ ਜੱਗਾ ਜੀ ਨੇ ਵੀ ਕਈ ਵਾਰੀ ਬੁਲਾਇਆ ਕਿ ਸਾਡੀ ਸੜਕ ਨਹੀਂ ਬਣਾਈ ਜਾ ਰਹੀ। ਸਾਡੇ ਨਾਲ ਕੰਬੋਜ ਸਾਹਿਬ ਨੇ ਵੀ ਪੱਖਪਾਤ ਕੀਤਾ, ਮੈਡਮ ਵੀ ਹੁਣ ਪੱਖਪਾਤ ਕਰ ਰਹੀ ਹੈ, ਤੇ ਅੱਜ ਅਸੀਂ ਇੱਧਰੋਂ ਆਏ ਹਾਂ ਤੇ ਸੜਕ ਬੜੀ ਸੋਹਣੀ ਬਣੀ ਹੋਈ ਹੈ। ਉਸ ਤੋਂ ਬਾਅਦ ਕੋਈ ਜਗਦੀਸ਼ ਕੁਮਾਰ ਜੱਗਾ ਨੇ ਤੁਹਾਡਾ ਕੋਈ thanks ਕੀਤਾ ਹੋਵੇ, ਕੋਈ ਇਹੋ ਜਿਹੀ ਕੋਈ?
ਨਹੀਂ, ਦੇਖੋ, ਮੈਨੂੰ ਉਹਨਾਂ ਤੋਂ thanks ਦੀ ਤਾਂ ਕੋਈ ਉਮੀਦ ਹੈ ਵੀ ਨਹੀਂ, ਪਰ ਜਿਹੜਾ ਉਹਨਾਂ ਨੇ ਕਿਹਾ ਕਿ ਮੈਡਮ ਵੀ ਪੱਖਪਾਤ ਕਰਦੇ ਆ, ਅਸੀਂ ਪੱਖਪਾਤ ਨਹੀਂ ਕਰਨਾ ਹੈ। ਅਸੀਂ ਗਲੀ ਬਣਾਉਂਦੇ ਹਾਂ, ਜਦੋਂ ਸਾਨੂੰ ਪਤਾ ਲੱਗਦਾ ਵੀ ਇਹ ਸੜਕ ਖਰਾਬ ਹੈ, ਅਸੀਂ ਇਹ ਨਹੀਂ ਦੇਖਦੇ ਉੱਥੇ ਕਾਂਗਰਸ ਵਾਲੇ ਆ ਜਾਂ ਬੀਜੇਪੀ ਵਾਲੇ ਆ। ਇਹ ਤਾਂ ਮੈਂ ਉਹਨਾਂ ਨੂੰ ਖੁਦ ਕਹੂੰਗੀ ਕਿ ਉਹਨਾਂ ਨੇ ਆਪਦੀ ਸਰਕਾਰ 'ਚ ਰਹਿੰਦੇ, ਇਹ ਤਾਂ ਉਹਨਾਂ ਨੂੰ ਇੱਕ ਆਦਤ ਪੈ ਗਈ ਹੈ ਵੀ ਦੂਜਿਆਂ ਤੇ ਬਲੇਮ ਕਰਨ ਦੀ, ਵੀ ਕਾਂਗਰਸ ਨੇ ਨਹੀਂ ਕੀਤਾ ਜਾਂ ਮੈਡਮ ਨੇ ਨਹੀਂ ਕੀਤਾ। ਜਦੋਂ ਉਹ ਅਕਾਲੀ ਦਲ 'ਚ ਸੀ, ਉਦੋਂ ਤਾਂ ਉਹਨਾਂ ਦੀ ਭਾਈਵਾਲ ਸਰਕਾਰ ਸੀ ਬੀਜੇਪੀ, ਉਦੋਂ ਕਿਉਂ ਨਹੀਂ ਬਣਵਾ ਸਕੇ? ਪਰ ਚਲੋ ਕੋਈ ਗੱਲ ਨਹੀਂ, ਜੇ ਉਹ ਨਹੀਂ ਬਣਵਾ ਸਕੇ ਸੀ, ਅਸੀਂ ਬਣਾਤੀ। ਅਸੀਂ ਕੰਮ ਕਰਨ ਆਏ ਹਾਂ, ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ ਕਿ ਉਹ ਕਿਸ ਪਾਰਟੀ ਦਾ ਹੈ। ਮੇਰੇ ਲਈ ਇੱਕੋ ਹੀ ਮਾਇਨਾ ਰੱਖਦੇ ਆ, ਉਹ ਮੇਰੇ ਰਾਜਪੁਰਾ ਹਲਕੇ ਦਾ ਵਾਸੀ ਹੈ। ਜੇ ਉਹ ਪ੍ਰੋਬਲਮ 'ਚ ਹੈ ਤਾਂ ਮੈਂ ਉਹਦੀ ਪ੍ਰੋਬਲਮ ਹੱਲ ਕਰਾਂ।
ਮੈਡਮ, ਇੱਕ ਜਗਦੀਸ਼ ਕੁਮਾਰ ਜੱਗਾ ਵੱਲੋਂ ਟਿੱਪਣੀ ਕੀਤੀ ਜਾ ਰਹੀ ਹੈ ਹਰੇਕ ਸਟੇਜ ਤੇ ਜਾ ਕੇ ਕਿ ਮੈਡਮ ਦੇ ਜਿਹੜੇ ਹਸਬੈਂਡ ਆ ਉਹ ਲੋਕਾਂ ਨੂੰ ਇਹ ਕਹਿੰਦੇ ਕਿ ਜੀਜੇ ਨੂੰ ਮਿਲੋ, ਤੇ ਤੁਸੀਂ ਉਰੇ ਵੀ ਕੋਈ ਗੱਲ ਕੀਤੀ ਹੈ, ਉਸ ਬਾਰੇ 'ਚ ਕੀ ਤੁਸੀਂ ਜਵਾਬ
ਦੇਖੋ, ਮੈਂ ਇੱਕ ਗੱਲ ਕਹੂੰਗੀ, ਸਭ ਦੇ ਘਰੇ ਧੀਆਂ ਭੈਣਾਂ ਹੈ, ਤੇ ਜੇ ਕੋਈ ਆ ਕੇ ਘਰੇ ਭੈਣ ਨੂੰ ਮਿਲ ਕੇ ਜਾਂਦਾ ਹੈ ਤੇ ਅੱਗੇ ਜੇ ਜਾਂਦਾ ਹੋਇਆ ਜੇ ਕਿਸੇ ਨੂੰ ਭਣੋਈਏ ਨੂੰ ਨਾ ਮਿਲ ਕੇ ਜਾਵੇ, ਤੇ ਜੇ ਕੋਈ ਭਣੋਈਆ ਮਜ਼ਾਕ 'ਚ ਕਹਿ ਦੇ ਭਾਈ ਭੈਣ ਨੂੰ ਤਾਂ ਮਿਲ ਚੱਲੇ, ਜੀਜੇ ਨੂੰ ਵੀ ਮਿਲ ਜਾਂਦੇ, ਇਹ ਕੀ ਗਲਤ ਹੈ? ਜਾਂ ਤਾਂ ਇਹਨਾਂ ਦੇ ਘਰਾਂ 'ਚ ਭੈਣਾਂ ਧੀਆਂ ਭੈਣਾਂ ਹੈ ਨਹੀਂ, ਜਾਂ ਇਹਨਾਂ ਨੂੰ ਭਣੋਈਆਂ ਦੀ ਇੱਜ਼ਤ ਨਹੀਂ ਕਰਨੀ ਆਉਂਦੀ, ਜਿਹੜਾ ਇਹਨਾਂ ਨੇ ਇੱਦਾਂ ਦੇ ਮੁੱਦੇ ਸਟੇਜਾਂ ਤੇ ਚੱਕੇ ਹੈ। ਮੈਂ ਇਹਨਾਂ ਨੂੰ ਕਹੂੰਗੀ ਕਬੀਲਦਾਰ ਲੋਕ ਹੋ, ਕਬੀਲਦਾਰੀ ਵਾਲੀਆਂ ਗੱਲਾਂ ਕਰੋ, ਰਾਜਨੀਤੀ ਕਰਨੀ ਹੈ ਰਾਜਨੀਤਿਕ ਮੁੱਦਿਆਂ ਤੇ ਕਰੋ, ਇਹੋ ਜਿਹੀਆਂ ਗੱਲਾਂ ਤੇ ਕਿਉਂ ਕਰਦੇ ਹੋ? ਕਿਉਂਕਿ ਇਹਨਾਂ ਨੂੰ ਰਾਜਨੀਤਿਕ ਮੁੱਦੇ ਤਾਂ ਮਿਲਦੇ ਨਹੀਂ। ਕਦੇ ਕਹਿੰਦੇ ਆ ਜੀ ਐਮਐਲਏ ਦਾ ਘਰ ਵਾਲਾ ਪੈਸੇ ਮੰਗਦਾ, ਉਹ ਤੁਸੀਂ ਦੱਸੋ ਤਾਂ ਸਹੀ ਕੀ ਤੋਂ ਮੰਗੇ ਹੈ? ਇੱਕ ਵੀ ਬੰਦਾ ਪ੍ਰੂਫ ਕਰੋ, ਮੈਂ ਬੈਠੀ ਆ, ਮੇਰਾ ਪਰਿਵਾਰ ਬੈਠਾ ਹੈ, ਪਰ ਇਹ ਨਹੀਂ ਹੈ ਨਾ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਇਹ ਹੁਣ ਸੱਚਾਈਆਂ ਬੋਲ, ਇਹਨਾਂ ਤੋਂ ਇਹਨਾਂ ਅੰਦਰੋਂ ਆਪਦੇ ਉਬਾਲ ਨਿਕਲ ਰਹੇ ਹੈ, ਚਾਹੇ ਉਹ ਹਰਦਿਆਲ ਕੰਬੋਜ ਹੈ, ਚਾਹੇ ਜਗਦੀਸ਼ ਕੁਮਾਰ ਜੱਗਾ ਹੈ, ਜਿਹੜਾ ਕੁਝ ਇਹਨਾਂ ਨੇ ਕੀਤਾ ਹੈ। ਜਿਵੇਂ ਹਰਦਿਆਲ ਕੰਬੋਜ ਕਹਿੰਦੇ ਉਹ ਜੀ ਕੋਈ ਪੁਲਿਸ 'ਚ ਕੰਪਲੇਂਟ ਲਿਖਾਉਣ ਗਿਆ, ਪੁਲਿਸ ਵਾਲਿਆਂ ਨੇ ਉਹਦੀ ਚੇਨ ਲਵਾ ਲਈ। ਮੈਂ ਸਾਰੇ ਐਸਐਚਓ ਤੋਂ ਪੁੱਛ ਲਿਆ ਵੀ ਕੋਈ ਇੱਦਾਂ ਹੋਇਆ? ਉਹ ਕਹਿੰਦੇ ਜੀ ਮਤਲਬ ਹੀ ਨਹੀਂ। ਕਦੇ ਕਹਿੰਦੇ ਆ ਜੀ ਸ਼ਮਸ਼ਾਨ ਦੀਆਂ ਲੱਕੜਾਂ, ਅਸੀਂ ਉੱਥੋਂ ਪੁੱਛਿਆ, ਉਹ ਕਹਿੰਦੇ ਜੀ ਲੱਕੜਾਂ ਤਾਂ ਜਿਹੜੀਆਂ ਸਾਡੀ ਸ਼ਮਸ਼ਾਨ 'ਚ ਆਉਂਦੀ ਹੈ ਉਹਦੀ ਪਰਚੀ ਆਉਂਦੀ ਹੈ। ਮੈਨੂੰ ਇਹ ਲੱਗ ਰਿਹਾ ਵੀ ਇੰਨੇ ਬੁਖਲਾ ਚੁੱਕੇ, ਇਹ ਆਪਦੀਆਂ ਸੱਚਾਈਆਂ ਖੁਦ ਹੀ ਜਾ ਕੇ ਸਟੇਜਾਂ ਤੇ ਬੋਲੀ ਜਾਂਦੇ ਆ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਅਸੀਂ ਕੀ ਬੋਲ ਰਹੇ ਹਾਂ।
ਸੋ ਚਾਰੂ ਜੀ ਨੂੰ ਤੁਸੀਂ ਸ਼ਹਿਰੀ ਪ੍ਰਧਾਨ ਬਣਾਇਆ ਸੀ, ਅੱਜ ਕਾਫੀ ਵੱਡੀ ਸੰਖਿਆ ਦੇ ਵਿੱਚ ਜਿਹੜੀ ਤੁਸੀਂ ਮਹਿਲਾਵਾਂ ਦੇਖ ਰਹੇ ਹੋ ਤੇ ਉਹ ਜੁਆਇਨ ਕੀਤੀ ਹੈ ਆਮ ਆਦਮੀ ਪਾਰਟੀ ਦੀ, ਕਿਸ ਤਰ੍ਹਾਂ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਮਿਹਨਤ ਰਹੀ ਹੈ ਇਹਨਾਂ ਦੀ?
ਬਿਲਕੁਲ ਜੀ, ਚਾਰੂ ਜੀ ਨੂੰ ਉਹਨਾਂ ਦੀ ਮਿਹਨਤ ਦਾ ਪੂਰਾ ਕ੍ਰੈਡਿਟ ਮਿਲ ਰਿਹਾ ਹੈ। ਚਾਰੂ ਜੀ ਜਿੱਦਣ ਦੇ ਆਏ ਆ, ਬਹੁਤ ਮਿਹਨਤ ਕਰ ਰਹੇ ਆ, ਮੇਰੇ ਨਾਲ ਇੱਕ ਬਾਂਹ ਬਣ ਕੇ, ਇੱਕ ਭੈਣ ਬਣ ਕੇ ਕੰਮ ਕਰ ਰਹੇ ਨੇ। ਔਰ ਅੱਜ ਜੋ ਇੱਥੇ ਨਾਰੀ ਸ਼ਕਤੀ ਦਾ ਤੁਸੀਂ ਜ਼ੋਰ ਦੇਖ ਰਹੇ ਹੋ, ਮੈਂ ਇੱਕੋ ਹੀ ਗੱਲ ਪਹਿਲਾਂ ਵੀ ਕਹਿੰਦੀ ਸੀ ਕਿ ਰਾਜਪੁਰਾ ਦੀ ਨਾਰੀ ਸ਼ਕਤੀ ਮੇਰੇ ਨਾਲ ਹੈ। ਅਸੀਂ ਸਾਰੇ ਮਿਲ ਕੇ ਰਾਜਪੁਰਾ ਦੀ ਨੁਹਾਰ ਬਦਲਾਂਗੇ। ਭਰਾਵਾਂ ਦਾ ਤਾਂ ਆਸ਼ੀਰਵਾਦ ਹਮੇਸ਼ਾ ਹੀ ਰਿਹਾ ਹੈ, ਪਰ ਪਹਿਲੀ ਵਾਰ ਹੈ ਰਾਜਪੁਰੇ ਵਿੱਚ ਜਦੋਂ ਲੇਡੀਜ਼ ਬਾਹਰ ਨਿਕਲੀਆਂ ਨੇ ਔਰ ਲੇਡੀਜ਼ ਨੇ ਆਪਣਾ ਵੋਟ ਪਾ ਕੇ ਆਮ ਆਦਮੀ ਪਾਰਟੀ ਨੂੰ ਚੁਣਿਆ।
ਤੇ ਭਾਜਪਾ ਨੂੰ ਅੱਜ ਬੜੀ ਨੁਕਸਾਨ ਹੋਇਆ ਅਜੇ ਚੌਧਰੀ ਜੀ ਦੇ ਆਉਣ ਦੇ ਨਾਲ, ਆਉਣ ਵਾਲੇ ਦਿਨਾਂ 'ਚ ਕੀ ਫਾਇਦਾ?
ਦੇਖੋ, ਭਾਜਪਾ ਦਾ ਤੁਸੀਂ ਹਾਲ ਦੇਖ ਹੀ ਰਹੇ ਹੋ, ਮਹਾਰਾਣੀ ਪ੍ਰਨੀਤ ਕੌਰ ਦਾ। ਪਹਿਲੀ ਗੱਲ ਤਾਂ ਉਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੈ। ਜਦੋਂ 19 ਚ ਮੈਂ ਇਲੈਕਸ਼ਨ ਲੜੀ ਸੀ, ਉਦੋਂ ਕਾਂਗਰਸ ਚੋਂ ਲੜ ਰਹੇ ਸੀ, ਹੁਣ ਉਹ ਬੀਜੇਪੀ ਤੋਂ। ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਸਾਨ ਵੀਰਾਂ ਦਾ ਕੀ ਹਾਲ ਕਰ ਰੱਖਿਆ ਬੀਜੇਪੀ ਨੇ। ਸਾਡੇ ਕਿਸਾਨ ਕੀ ਸੜਕਾਂ ਤੇ ਬੈਠਣ ਲਈ ਰਹਿ ਗਏ? ਪਹਿਲਾਂ 13 ਮਹੀਨੇ ਦਿੱਲੀ ਬਾਰਡਰਾਂ ਤੇ ਬੈਠੇ ਰਹੇ, ਹੁਣ ਸ਼ੰਭੂ ਬਾਰਡਰ ਤੇ ਬੈਠੇ ਨੇ। ਇਹਨਾਂ ਨੂੰ ਤਾਂ ਕੋਈ ਵੜਨ ਵੀ ਨਹੀਂ ਦਿੰਦਾ। ਮੈਨੂੰ ਇਹ ਪਤਾ ਲੱਗਿਆ ਵੀ ਇਹਨਾਂ ਦੇ ਘਰ ਵੀ ਅੱਜ ਆਉਣ ਦੀ ਤਿਆਰੀ ਸੀ ਮਹਾਰਾਣੀ ਪ੍ਰਨੀਤ ਕੌਰ ਦੀ, ਪਰ ਇਹਨਾਂ ਨੇ ਸਾਫ਼ ਜਵਾਬ ਦੇਤਾ। ਨਲਾਸ ਵੀ ਗਏ ਸੀ, ਉੱਥੇ ਕਿਸਾਨਾਂ ਨੇ ਬਹੁਤ ਵਿਰੋਧ ਕੀਤਾ। ਬੀਜੇਪੀ ਨੂੰ ਤਾਂ ਲੋਕ ਪਿੰਡਾਂ 'ਚ, ਘਰਾਂ 'ਚ ਵੜਨ ਵੀ ਨਹੀਂ ਦੇ ਰਹੇ, ਤਾਂ ਬੀਜੇਪੀ ਨੂੰ ਤਾਂ ਅਸੀਂ ਕਿਸੇ ਗਿਣਤੀ 'ਚ ਹੀ ਨਾ ਗਿਣੀਏ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।